ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵਿਜ਼ਿਟ ਜਿਹੜੀ ਹੈਗੀ ਆਪਣੀ ਪਿੰਡ ਜੋੜ ਸਿੰਘ ਵਾਲੇ ਹੈਗੀ ਹੈ ਜੀ। ਬਾਈ ਹਰਵੇਲ ਦੇ ਕੋਲ ਪਹੁੰਚੇ ਆ ਤੇ ਦੋ ਐਨੀਮਲ ਜਿਹੜੇ ਆ ਵੀਰ ਦੇ ਕੋਲ ਦੋਸਤੋ ਵਿਕਾਊ ਨੇ, ਮੇਲ ਕੱਟੇ ਜਿਹੜੇ ਵਿਕਾਊ ਆ। ਸੋ ਚਾਹਵਾਨ ਵੀਰ ਤੁਸੀਂ ਇਹ ਕੱਟੇ ਜ਼ਰੂਰ ਖਰੀਦ ਸਕਦੇ ਹੋ। ਇੱਕ ਨੀਲੀ ਦਾ ਤੁਹਾਨੂੰ ਕੱਟਾ ਦਿਖਾਉਣਾ ਦੋਸਤੋ, ਇੱਕ ਮੋਹਰਾ ਦੇ ਬਰੀਡ ਦੇ ਵਿੱਚ ਆਪਾਂ ਕੱਟਾ ਦਿਖਾਵਾਂਗੇ। ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਖਾਸ ਜਿਹੜੀ ਵਿਜ਼ਿਟ ਹੈਗੀ ਹੈ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਸੋ ਮੋਸਟਲੀ ਤੁਸੀਂ ਜਿਹੜੀਆਂ ਦੋਸਤੋ ਇਸ ਘਰੋਂ ਵੀਡੀਓ ਦੇਖਦੇ ਰਹਿੰਦੇ ਹੋ ਤੇ ਕੱਟਾ ਜਿਹੜਾ ਦੋਸਤੋ ਨੀਲੀ ਰਾਵੀ ਦਾ ਵੀ ਬਹੁਤ ਸ਼ੌਕੀਨ ਹੈਗਾ ਤੇ ਇੱਕ ਮੋਹਰਾ ਦਾ ਉਹ ਵੀ ਘਰ ਦਾ ਕੱਟਾ ਬਾਈ ਹੁਣੀ ਸੇਲ ਕਰਦੇ ਆ। ਤੇ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ ਜੀ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਹਾਂਜੀ, ਸਭ ਤੋਂ ਪਹਿਲਾਂ ਬਾਈ ਹਰਵੇਲ, ਸਤਿ ਸ੍ਰੀ ਅਕਾਲ ਵੀਰ।
ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ, ਠੀਕ ਠਾਕ?
ਬਹੁਤ ਵਧੀਆ। ਤੇ ਹਰਵੇਲ ਬਾਈ, ਇੱਕ ਸਟਾਰਟਿੰਗ ਤੋਂ ਆਪਾਂ ਮੋਹਰਾ ਦੇ ਕੱਟੇ ਤੋਂ ਸਟਾਰਟ ਕਰਦੇ ਹਾਂ ਜੀ। ਤੇ ਇਹ ਆਪਣਾ ਹੈ ਘਰ ਦਾ ਹੀ ਕੱਟਾ ਜੀ?
ਅਮ ਅਹ ਸੰਧੂ ਸਾਹਿਬ, ਆਪਣੇ ਕੋਲੇ ਮੱਝ ਆਪਾਂ ਐਤਕੀ ਸੇਲ ਕੀਤੀ ਆ।
ਹਾਂਜੀ
ਇਹਦੀ ਮਾਂ ਦਾ ਕਰੀਬ ਸਤਾਰਾਂ ਪਲੱਸ ਚੱਲੀ ਸੀਗੀ ਇਹ।
ਹਾਂਜੀ
ਤਾਂ ਦੂਜੇ ਸੂਏ ਆਪਾਂ ਸੇਲ ਕਰਤੀ ਹੈ, ਪਹਿਲੇ ਸੂਏ ਦਾ ਵਾ।
ਜੀ।
ਤੇ ਚੰਗੀ ਅਹ ਮਤਲਬ ਇੱਕ ਸਰਤਾਜ ਤੱਲੂ ਆ ਹਰਿਆਣੇ ਦਾ ਮਾਲੀ, ਤੇ ਬਹੁਤ ਹੀ ਮਤਲਬ ਇੱਕ ਚੰਗੀ ਕੁਆਲਿਟੀ ਦਾ ਵਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸੂਰਿਆ ਤੱਲੂ, ਸਰਤਾਜ ਤੱਲੂ।
ਹੂੰ ਠੀਕ ਆ,
ਇਹ ਤਾਲੂ ਪਿੰਡ ਆ ਹਰਿਆਣੇ ਦੇ ਵਿੱਚ, ਉਹਦੇ ਸੀਮਨ ਦਾ ਨਾ ਘਰੇ ਸੀਗੀ ਆਪਣੇ ਕੋਲੇ।
ਠੀਕ ਆ। ਤੇ ਇਹ ਆਪਣੀ ਜਿਹੜੀ ਇਸਦੀ ਮਦਰ ਸੀ ਉਹ ਆਪਣੇ ਘਰੇ ਹੈਗੀ ਆ, ਹੁਣ ਵੀ ਆਪਣੇ ਕੋਲ ਹੀ ਆ ਜੀ?
ਅਹ ਨਹੀਂ, ਹੁਣ ਆਪਾਂ ਸੇਲ ਕਰਤੀ ਹੈ ਐਤਕੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤੇ ਬਹੁਤ ਹੀ ਵਧੀਆ ਵਾ। ਇਹ ਕਰੀਬ ਹੋ ਗਿਆ ਪੌਣੇ ਕੁ ਦੋ ਡੇਢ ਸਾਲ ਦਾ ਵਾ ਇਸ ਟਾਈਮ।
ਤੇ ਡੇਢ ਕੁ ਸਾਲ ਦਾ ਹੁਣ ਉਮਰ ਆ।
ਹਾਂਜੀ, ਤਾਂ ਮੂੰਹੋਂ ਇਹ ਖੀਰਾ ਵਾ,
ਸੋ ਦੋਸਤੋ ਜਿਹੜੀ ਮੂੰਹੋਂ ਖੀਰਾ ਅਜੇ, ਦੁੱਧ ਦੰਦ ਆ। ਤੇ ਬਿਲਕੁਲ ਤੁਸੀਂ ਵੇਖੋ ਜੈਡ ਬਲੈਕ ਹੈਗਾ, ਓਵਰਆਲ ਬਲੈਕ ਆ। ਕੁਝ ਕੁ ਵਾਲ ਜਿਹੜੇ ਹੈਗੇ ਤੁਹਾਨੂੰ ਵਾਈਟ ਪਿੱਛੇ ਮਿਲਣਗੇ ਪੂਛ ਤੇ, ਬਾਕੀ ਤੁਸੀਂ ਜਿਹੜਾ ਬਿਲਕੁਲ ਟੋਟਲੀ ਜਿਹੜਾ ਇਹਨੂੰ ਬਲੈਕ ਕੱਟਾ ਆਪਾਂ ਕਹਿ ਸਕਦੇ ਹਾਂ। ਮੋਹਰਾ ਦੇ ਵਿੱਚ ਜਿਹੜੀ ਦੋਸਤੋ ਜਿਹੜੀ ਖੂਬੀ ਹੁੰਦੀ ਆ ਬਿਲਕੁਲ ਤੁਸੀਂ ਵੇਖ ਸਕਦੇ ਹੋ, ਬਿਲਕੁਲ ਬਰੀਕ ਪਤਲਾ ਸਿੰਗ ਤੇ ਫੇਸ ਦੀ ਕੁਆਲਿਟੀ ਬਹੁਤ ਵਧੀਆ। ਤੇ ਇੱਕ ਵਾਰੀ ਆਪਾਂ ਨੂੰ ਖੋਲ ਕੇ ਤੁਹਾਨੂੰ ਬਾਹਰ ਤੋੜ ਕੇ ਦਿਖਾਉਣੇ ਆ ਇਕੱਲੇ ਨੂੰ। ਤੇ ਕੱਟੇ ਦੋਵੇਂ ਜਿਹੜੇ ਦੋਸਤੋ ਬਹੁਤ ਵਧੀਆ ਸ਼ੌਕੀਨ ਨੇ। ਜੇਕਰ ਤੁਸੀਂ ਨੀਲੀ ਰਾਵੀ ਦਾ ਅੱਗੇ ਕੱਟਾ ਲਿਜਾ ਲਿਜਾ ਕੇ ਮਾਲ ਦੇ ਵਿੱਚ ਰੱਖਣਾ ਚਾਹੁੰਦੇ ਹੋ ਬਰੀਡ ਪਰਪਸ ਵਾਸਤੇ, ਤਾਂ ਜਿਹੜਾ ਨੀਲੀ ਰਾਵੀ ਦਾ ਕੱਟਾ ਵੀ ਹੈਗਾ, ਠੀਕ ਹੈ ਜੀ। ਤੇ ਬਾਕੀ ਉਹਦੀ ਆਪਾਂ ਬਾਅਦ 'ਚ ਗੱਲ ਕਰਾਂਗੇ ਕਿ ਪ੍ਰੋਪਰ ਤੁਹਾਨੂੰ ਜਿਹੜਾ ਇੱਕ ਮੋਹਰਾ ਦਾ ਕੱਟਾ ਸਰਤਾਜ ਤੱਲੂ ਦਾ ਫਾਦਰ ਵੱਲੋਂ ਜਾਂ ਸਰਤਾਜ ਤੱਲੂ ਦਾ ਜਿਹੜਾ ਬੱਚਾ, ਠੀਕ ਹੈ ਜੀ। ਤੇ ਪਿੱਠ ਪੁੱਠੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਕੱਦ ਕਾਠੀ ਹੁਣ ਡੇਢ ਸਾਲ ਦੀ ਉਮਰ ਆ ਕੱਟੇ ਦੀ ਤੇ ਦੁੱਧ ਦੰਦ ਦਾ ਖੀਰਾ ਤੇ ਕੱਦ ਕਾਠੀ ਜਿਹੜੀ ਹੈ ਦੋਸਤੋ ਤਕਰੀਬਨ ਸੋਹਣੀ ਹੈਗੀ ਆ ਏਜ ਅਕੋਰਡਿੰਗ ਦੇਖੀਏ ਤੇ। ਟੈਸਟੀਕਲ ਵੱਲੋਂ ਵੀ ਬਿਲਕੁਲ ਸਾਫ਼ ਆ, ਠੀਕ ਹੈ ਜੀ।
ਬਹੁਤ ਹੀ ਵਧੀਆ,
ਹਰ ਐਂਗਲ ਤੋਂ ਤੁਸੀਂ ਦੇਖ ਲਓ।
ਬਹੁਤ ਸ਼ੌਕ ਨਾਲ ਪਾਲਿਆ ਆਪਾਂ।
ਤੇ ਠੀਕ ਹੈ ਜੀ। ਤੇ ਮਦਰ ਮਿਲਕ ਵੀ ਹਰਵੇਲ ਕਿੰਨਾ ਕੁ ਸੀਗਾ?
ਆ ਸਤਾਰਾਂ ਪਲੱਸ ਐਤਕੀ ਆਪਾਂ ਸੇਲ ਕੀਤੀ ਆ, ਹੁਣ ਹੀ ਆ ਕੋਈ ਇੱਕ ਮਹੀਨਾ ਡੇਢ ਹੋਇਆ।
ਸਤਾਰਾਂ ਪਲੱਸ। ਠੀਕ ਹੈ ਜੀ।
ਸੋ ਚਾਹਵਾਨ ਵੀਰ ਆਓ ਇੱਕ ਟਾਈਮ ਇੱਥੇ ਬਿਲਕੁਲ ਆ ਕੇ ਤਸੱਲੀ ਕਰ ਲਓ ਆ ਕੇ, ਕੱਟਾ ਪਸੰਦ ਆਊਗਾ। ਮੋਸਟਲੀ ਕੀ ਹੁੰਦਾ ਵੀ ਕੱਦ ਕਾਠੀ ਮੈਟਰ ਕਰਦਾ ਹੁੰਦਾ, ਵੀ ਏਜ ਦੇ ਅਕੋਰਡਿੰਗ ਜਿਹੜਾ ਕੱਦ ਕਾਠ ਸੋਹਣਾ ਹੋਣਾ ਚਾਹੀਦਾ।
ਬਹੁਤ ਸੰਧੂ ਸਾਹਿਬ, ਬਰੀਕੀ ਤਾਂ ਕੱਟੇ 'ਚ ਇੰਨੀ ਕੁ ਜ਼ਿਆਦੀ ਹੈ ਨਾ, ਜਿਸ ਤਰ੍ਹਾਂ ਕੱਲ੍ਹ ਨੂੰ ਬੱਚੇ ਆਉਂਦੇ ਆ, ਚੀਜ਼ ਆਪਾਂ ਦਿਖਾ ਸਕਦੇ ਆ।
ਹਾਂ
ਟੈਸਟੀਕਲ ਚਲੋ ਇੱਕ ਸਰਦੀ ਕਰਕੇ ਨਹੀਂ, ਤਾਂ ਬਹੁਤ ਹੀ ਵਧੀਆ ਚੀਜ਼ ਤੇ ਬੱਚਿਆਂ ਦਾ ਜਿਹੜਾ ਯਾਨੀ ਕਿ ਲੇਵਾ ਥਣ ਲੇਵਾ, ਇਹ ਚੀਜ਼ ਦਾ ਧਿਆਨ।
ਹਾਂ ਪੂਛ ਵੀ ਬਾਈ ਹਰਵੇਲ ਇੱਕ ਬਿਲਕੁਲ ਜਿਹੜੀ ਟੇਲ ਹੁੰਦੀ ਛੋਟੀ ਹੁੰਦੀ ਆ ਮੋਹਰਾ ਦੇ ਵਿੱਚ, ਤੇ ਬਿਲਕੁਲ ਬਲੈਕ ਹੀ ਲਾਗ ਸਕਦੇ ਹੋ।
ਹੂੰ ਬਿਲਕੁਲ ਬਲੈਕ ਹੀ ਲੱਗਦਾ ਮੈਨੂੰ।
ਕੁਝ ਕੁ ਵਾਲ ਹੋਣਗੇ ਨਹੀਂ ਤੇ ਓਵਰਆਲ ਜਿਹੜਾ ਜੈਡ ਬਲੈਕ ਆਪਾਂ ਕਹਿ ਸਕਦੇ ਹਾਂ।
ਹਾਂ, ਓਵਰਆਲ ਜੈਡ ਬਲੈਕ ਆ ਤੇ ਬਰੀਕੀ ਬਹੁਤ ਜ਼ਿਆਦੀ ਕੱਟੇ ਦੇ ਵਿੱਚ, ਜਿੰਨੇ ਵੀ ਕਹਿ ਲਈਏ ਉਨੀ ਥੋੜ੍ਹੀ।
ਠੀਕ ਹੈ ਜੀ।
ਤਾਂ ਬਿਲਕੁਲ ਛੋਟਾ ਰਿੰਗ ਸਿੰਘ ਬਹੁਤ ਸੋਹਣਾ ਬਣੂਗਾ।
ਅੱਛਾ, ਤੇ ਬਾਈ ਹਰਵੇਲ ਇਹਦਾ ਲੈਣ ਦੇਣ ਕੀ ਕਰਨਾ?
ਮੂੰਹੋਂ ਖੀਰਾ ਜੀ। ਆ ਲੈਣ ਦੇਣ ਸੰਧੂ ਸਾਹਿਬ ਸਾਢੇ ਪੈਂਤੀ ਹਜ਼ਾਰ।
ਸਾਢੇ ਪੈਂਤੀ ਹਜ਼ਾਰ।
ਬਿਲਕੁਲ।
ਠੀਕ ਆ, ਸਾਢੇ ਪੈਂਤੀ ਹਜ਼ਾਰ ਦੋਸਤੋ ਲੈ ਦੇ ਹੋਣਾ ਜੇ।
ਹਾਂ,
ਕੱਟਾ ਚੰਗਾ ਹੈ। ਅੱਗੇ ਸ਼ੌਂਕੀਆ ਤੌਰ ਤੇ ਬਰੀਡ ਪਰਪਸ ਵਾਸਤੇ ਵਰਕ ਕਰਨਾ ਚਾਹੁੰਦੇ ਹੋ ਤੁਸੀਂ, ਤੇ ਮਦਰ ਵੱਲੋਂ ਵੀ ਚੰਗਾ, ਚੰਗੀ ਮਿਲਕਿੰਗ ਦੀ ਇਸ ਦੀ ਮਦਰ ਰਹੀ ਆ।
ਬਹੁਤ ਵਧੀਆ ਸੰਧੂ ਸਾਹਿਬ, ਇਹਦੀ ਮਾਂ ਵੀ ਬੜੀ ਭਾਰੀ ਸੀ।
ਉਹ ਬਾਈ ਉਹਨਾਂ ਦੇ ਕੋਈ ਘਰੇ ਫਾਰਮ ਤੇ ਜਿਹੜੀ ਮੱਝ ਸੀਗੀ, ਫਿਲਹਾਲ ਹੁਣ ਮਹੀਨਾ ਡੇਢ ਹੋ ਗਿਆ ਉਹ ਸੇਲ ਕਰ ਦਿੱਤੀ ਸੀਗੀ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਨੀਲੀ ਰਾਵੀ ਦਾ ਕੱਟਾ ਆਇਆ ਤਕਰੀਬਨ, ਤੇ ਇਹ ਵੀ ਵਿਕਾਊ ਆ।
ਇਹ ਸੰਧੂ ਸਾਹਿਬ ਇਹ ਕੋਹੇ ਨੂਰ ਦਾ ਬੱਚਾ ਤੇ ਮੂੰਹੋਂ ਇਹ ਹੈਗਾ ਖੀਰਾ ਹੀ ਆ, ਕਰੀਬ ਦੋ ਸਾਲ ਦੀ ਇਹਦੀ ਏਜ ਆ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਤਾਂ ਜੰਪ ਕਰਨ ਲੱਗ ਗਿਆ, ਦੋ ਤਿੰਨ ਪਸ਼ੂ ਇਹਨੇ ਯਾਨੀ ਕਿ ਜੰਪ ਕੀਤੇ ਆ ਤੇ ਚੰਗਾ ਵਾ, ਬਹੁਤ ਵਧੀਆ।
ਠੀਕ ਆ, ਠੀਕ ਆ। ਤੇ ਅੱਗੇ
ਤੇ ਇਹਦੀ ਮਾਂ ਦਾ ਸੰਧੂ ਸਾਹਿਬ ਸੋਲਾਂ ਪਲੱਸ ਦਾ ਰਿਕਾਰਡ ਆ।
ਇਹ ਆਪ ਕੋਹੀਨੂਰ ਦਾ ਜੀ।
ਆਪ ਕੋਹੇ ਨੂਰ ਦਾ ਬੱਚਾ ਹੈ
ਠੀਕ ਆ, ਆਪ ਕੋਹੀਨੂਰ ਦਾ ਜਿਹੜਾ ਦੋਸਤੋ ਬੱਚਾ ਹੈ, ਤੇ ਕੱਦ ਕਾਠੀ ਜਿਹੜਾ ਤਕਰੀਬਨ ਇਹ ਦੋ ਕੁ ਸਾਲ ਦੀ ਉਮਰ ਹੋਵੇਗੀ ਇਹਦੀ।
ਇਹ ਸੰਧੂ ਬਹੁਤ ਹਾਂ, ਦੋ ਦੇ ਲਗਭਗ ਹੋਊਗਾ।
ਇਹ ਦੰਦੋਂ ਵੀ ਖੀਰਾ ਹੀ ਹੈ।
ਖੀਰਾ ਜੀ।
ਠੀਕ ਆ। ਬਾਕੀ ਧੁੰਨ ਧੰਨ ਤੇ ਜਿਹੜਾ ਫਾਲੇ ਤੇ ਦੋਸਤੋ ਬਿਲਕੁਲ ਵਾਈਟ ਹੈ ਨਿਸ਼ਾਨ, ਕਰੈਕਟਰ ਮਾਰਕਿੰਗ ਜਿਹੜੀ ਹੈਗੀ ਵੇਖਿਓ ਜੀ, ਮਾਰਕਿੰਗ ਹੈ ਜਿਹੜੀ ਬਿਲਕੁਲ ਜਾਇਜ਼ ਹੀ ਮਾਰਕਿੰਗ ਆ। ਠੀਕ ਹੈ ਜੀ। ਪੂਛ ਵੀ ਜਿਹੜੀ ਆ ਦੋਸਤੋ ਹਾਫ ਤੋਂ ਉੱਪਰ ਤੱਕ ਜਿਹੜੀ ਵਾਈਟ ਹੈਗੀ ਆ, ਤੇ ਪਿੱਠ ਪੁੱਠੇ ਤੋਂ ਤੁਸੀਂ ਵੇਖ ਸਕਦੇ ਹੋ ਮਾਲੀ ਚੰਗਾ। ਤੇ ਅੱਗੇ ਖਾਸ ਤੌਰ ਤੇ ਜਿਹੜੇ ਵੀਰਾਂ ਨੇ ਅੱਗੇ ਨੀਲੀ ਰਾਵੀ ਦਾ ਮਾਲੀ ਖਰੀਦਣਾ, ਸੋ ਬਿਲਕੁਲ ਕਰੋ ਚੈੱਕ ਦੋਸਤੋ। ਅੱਖ ਉੱਖ ਜਿਹੜੀ ਆ ਬਹੁਤ ਸੋਹਣੀ ਆ, ਮਨ ਕੀ ਅੱਖ ਆ, ਤੇ ਬਿਲਕੁਲ ਜਿਹੜਾ ਸਾਰਾ ਫੇਸ ਆ ਵਾਈਟ ਆ। ਠੀਕ ਹੈ ਜੀ। ਤੇ ਬਾਈ ਹਰਵੇਲ ਇਹਦੀ ਕੀਮਤ ਕੀ ਰੱਖੀ ਹੈ ਤੇ ਲੈ ਦੇ ਬਈ ਕੀ ਕਰਨਾ?
ਸੰਧੂ ਸਾਹਿਬ ਜੀ, ਇਹ ਵੀ ਆਪਾਂ ਛੱਤੀ ਹਜ਼ਾਰ ਰੁਪਏ ਦਾ ਕੱਟਾ ਦੇ ਦਾਂਗੇ, ਇਹਦੇ ਚੋਂ ਮਾਨਤਾਨ ਕਰਾਂਗੇ ਥੋੜ੍ਹਾ ਬਹੁਤਾ।
ਠੀਕ ਹੈ, ਛੱਤੀ ਹਜ਼ਾਰ ਦਾ।
ਹਾਂਜੀ,
ਠੀਕ ਆ। ਬਾਕੀ ਜੰਪ ਵਗੈਰਾ ਜਿਹੜਾ ਦੋਸਤੋ ਪ੍ਰੋਪਰ ਲਾਉਂਦਾ।
ਹਾਂ, ਜੰਪ ਕਰਨ ਲੱਗ ਗਿਆ।
ਠੀਕ ਹੈ। ਤੇ
ਬਾਕੀ ਚੰਗਾ ਭਾਰਾ ਮਾਲੀ ਬਣੂਗਾ, ਪਿੱਠ ਪੁੜੇ ਦਾ ਬਹੁਤ ਜ਼ਿਆਦਾ, ਕੱਟੇ ਦੋਨੇ ਬਹੁਤ ਸਾਫ਼।
ਹਾਂ ਹਾਂ ਮਾਲੀ ਜਿਹੜਾ ਦੋਸਤੋ ਮੋਹਰਾ ਤਾਂ ਤੁਹਾਨੂੰ ਦਿਖਾਇਆ ਵੀ ਟੱਪਦਾ ਹੈ। ਠੀਕ ਹੈ ਜੀ, ਚੈੱਕ ਚੁੱਕ ਕਰਦਾ, ਟੱਪਦਾ, ਹਜੇ ਉਮਰ ਡੇਢ ਸਾਲ ਦੀ ਆ। ਕੱਟਾ ਵੀ ਪੂਰਾ ਸ਼ਕੀਨੀ ਦੇ ਵਿੱਚ ਆ, ਵੇਖੋ ਤੁਸੀਂ, ਇਹ ਵੀ ਸ਼ਕੀਨੀ ਦੇ ਵਿੱਚ ਆ ਕੱਟਾ ਜਿਹੜਾ ਦੋਸਤੋ ਨੀਲੀ ਰਾਵੀ ਦਾ, ਇਹ ਵੀ ਸ਼ਕੀਨ ਆ। ਠੀਕ ਆ। ਤੇ ਓਵਰਆਲ ਬਾਡੀ ਬਣਤਰ ਤੁਸੀਂ ਇੱਕ ਵਾਰੀ ਤਸੱਲੀ ਨਾਲ ਦੇਖ ਲਓ। ਆ ਲਓ, ਠੀਕ ਆ ਬਾਈ ਹਰਵੇਲ, ਇੱਕ ਵੀਰ ਸੰਪਰਕ ਨੰਬਰ ਆਪਣੇ ਜਦ ਦੱਸ ਦਿਓ ਵੀਰਾਂ ਨੂੰ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ, ਇਹ ਸਨ ਬਾਈ ਹਰਵੇਲ। ਦੋ ਐਨੀਮਲ ਵੀਰ ਦੇ ਕੋਲ, ਜਿਹੜਾ ਇੱਕ ਹੋਮ ਬਰੀਡ ਦੇ ਅ, ਘਰ ਦਾ ਕੱਟਾ ਮੋਹਰਾ ਦਾ, ਉਹ ਵਿਕਾਊਗਾ, ਤੇ ਇੱਕ ਵੀਰ ਉਹਨਾਂ ਨੇ ਅੱਗੋਂ ਚਲੋ ਪਰਚੇਜ਼ ਕੀਤਾ ਸੀਗਾ ਨੀਲੀ ਰਾਵੀ ਦਾ। ਅੱਗੇ ਸ਼ੌਂਕੀਆ ਤੌਰ ਤੇ ਜਿਸ ਕਿਸੇ ਵੀਰ ਨੇ ਵੀ ਲੈਣਾ ਅੱਗੇ ਆਪਣੇ ਮਾਲ ਦੇ ਵਿੱਚ ਰੱਖਣ ਲਈ, ਉਹ ਵੀ ਤੁਸੀਂ ਸੰਪਰਕ ਕਰ ਲਿਓ। ਮੁੱਲ ਜਿਹੜਾ ਦੋਸਤੋ ਭਾਅ ਪੜਤਾ ਬਿਲਕੁਲ ਵੀਰ ਨੇ ਤੁਹਾਨੂੰ ਦੱਸ ਦਿੱਤਾ, ਸੋ ਆਪਣੇ ਹਿਸਾਬ ਨਾਲ ਵੀ ਤੁਸੀਂ ਮੁੱਲ ਲਗਾ ਸਕਦੇ ਹੋ। ਠੀਕ ਹੈ ਜੀ, ਕੋਈ ਨੇੜਾ ਤੇੜਾ ਹੋਇਆ ਤਾਂ ਤੁਹਾਡੇ ਨਾਲ ਜਿਹੜਾ ਸੌਦਾ ਵੀਰ ਕਰ ਲੂਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੋ ਕਿ ਬਹੁਤ ਜ਼ਿਆਦਾ ਚਾਨਣ ਹੈ, ਨੌ ਵਾਟ।